ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਦੱਸਣ ਲੱਗੇ ਹੈਗੇ ਕਿ INA ਦੀ ਆੜ ਦੇ ਵਿੱਚ ਲੁੱਟ ਖਸੁੱਟ ਚੱਲ ਰਹੀ ਹੈ ਨੈਨੀ ਇੰਸਟੀਚਿਊਟ ਵੱਲੋਂ। ਇੱਲ ਕੁੱਕੜ ਨਹੀਂ ਆਂਦਾ ਹੁੰਦਾ ਕਈਆਂ ਨੂੰ। ਇੱਲ ਕੁੱਕੜ ਦਾ ਮਤਲਬ ਹੈ ਕਿ 10ਵੀਂ ਫੇਲ ਆਈਲੈਟਸ ਦਾ ਇੰਸਟੀਚਿਊਟ ਚਲਾ ਰਿਹਾ ਬੰਦਾ, ਤੇ ਚਲਾ ਵੀ ਸਕਦਾ, ਟੀਚਰ ਅੱਗੇ ਰੱਖ ਲੈਂਦਾ। ਕਿਰਾਏ ਤੇ ਦੁਕਾਨ ਹੈ, ਸ਼ਟਰ ਨੀਚੇ ਕੀਤਾ, ਜਦ ਮਰਜ਼ੀ ਭੱਜ ਗਏ, ਜਦ ਮਰਜ਼ੀ ਆਪਣਾ ਫੋਨ ਚੇਂਜ ਕਰ ਲਿਆ। ਜਿਹੜੇ ਬੰਦੇ ਦਾ ਫੋਨ ਬਹੁਤੀਆਂ ਜ਼ੀਰੋਆਂ ਵਾਲਾ ਹੁੰਦਾ, ਜਿਹੜਾ ਆਪਣੇ ਆਪ ਨੂੰ VIP ਸਮਝਦਾ, ਉਹ ਬਹੁਤ ਜਲਦੀ ਭੱਜਦਾ, ਕਿਉਂਕਿ ਆਪਣੇ ਆਪ ਨੂੰ VIP arrogance life style ਤੇ ਹੀ ਪੈਸਾ ਖਰਚ ਕਰਦਾ। ਤੇ ਨੈਨੀ ਦੇ ਬਹੁਤ ਸਾਰੇ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ ਵਿੱਚ ਇੰਸਟੀਚਿਊਟ, ਅੱਗੇ ਫਰੈਂਚਾਈਜ਼ੀ ਵੀ ਦੇ ਰਹੇ ਹੈ, ਜਿਵੇਂ KFC centre ਹੋਵੇ, ਚਿਕਨ ਸੈਂਟਰ ਹੋਵੇ। ਤੇ ਦੋਸਤੋ, INA ਦੀ ਸੱਚਾਈ ਕੀ ਹੈ? ਕੀ ਪਤਾ ਮੈਂ ਝੂਠ ਬੋਲਦਾ ਹੋਵਾਂ, ਆਪਣੀ ਚੀਜ਼ ਵੇਚਣਾ ਚਾਹੁੰਦਾ ਹੋਵਾਂ। ਪਹਿਲੀ ਚੀਜ਼ ਯਾਦ ਰੱਖੋ ਕਿ INA international Naini association ਹੈ, ਕੋਈ ਯੂਨੀਵਰਸਿਟੀ ਨਹੀਂ ਹੈ। ਦੂਜੀ ਗੱਲ, ਅਗਰ ਕੋਈ ਆਊਟ ਆਫ ਇੰਡੀਆ ਕੋਈ ਬਾਡੀ, ਚਾਹੇ ਉਹ ਬ੍ਰਾਂਡਡ ਹੋਵੇ, ਅਗਰ ਉਹ ਇੱਥੇ ਆ ਕੇ ਕੋਈ ਸੈਂਟਰ ਖੋਲ੍ਹਦੀ ਹੈ, ਤਾਂ ਉਸ ਨੂੰ UGC ਤੋਂ ਇਜਾਜ਼ਤ ਲੈਣੀ ਪਏਗੀ, ਫੋਰਨ ਐਜੂਕੇਸ਼ਨ ਪਾਲਿਸੀ ਦੇ ਮੁਤਾਬਕ NOC ਲੈਣੀ ਪੈਣੀ। ਐਸਾ ਤਾਂ ਉਹ ਖੁਦ ਹੀ ਕਹਿ ਰਹੀ ਹੈ, ਮੈਂ ਕੋਈ ਯੂਨੀਵਰਸਿਟੀ ਨਹੀਂ ਹਾਂ, ਮੈਂ ਕੋਈ ਇੰਡੋਰਸ ਨਹੀਂ ਕਰਦੀ, ਮੈਂ ਕੋਈ ਕਿਸੇ ਨੂੰ ਵੀਜ਼ਾ ਨਹੀਂ ਦਿੰਦੀ, ਮੈਂ ਤਾਂ ਮੈਂਬਰ ਬਣਾਉਂਦੀ ਹਾਂ। ਜਿਵੇਂ ਮੰਨ ਲਓ ਮਹੱਲੇ ਦੇ 50 ਬੰਦਿਆਂ ਨੇ ਬਣਾ ਲਈ ਯੂਨੀਅਨ, ਤਾਂ ਉਹ ਪ੍ਰੈਸ਼ਰਾਈਜ਼ ਕਰ ਸਕਦੇ ਆ। ਤਾਂ ਉਹ ਆਪਣੇ ਮੈਂਬਰਾਂ ਨੂੰ ਪੜ੍ਹਾਉਂਦੀ ਹੈ, ਉਹਨਾਂ ਦਾ ਆਨਲਾਈਨ ਐਗਜ਼ਾਮੀਨੇਸ਼ਨ ਲੈਂਦੀ ਰਹਿੰਦੀ ਹੈ, ਕਿਉਂਕਿ ਅਮਰੀਕਾ ਵਿੱਚ ਅਪਡੇਟ ਹਰ ਕਿੱਤੇ ਵਿੱਚ, ਫਾਰਮਾਸਿਸਟ ਵਿੱਚ ਉਹ ਟੈਸਟ ਹੋਣੇ ਜ਼ਰੂਰੀ ਹੁੰਦੇ ਆ ਤਾਂ ਕਿ ਬੰਦਾ ਕਸਟਮੈਟਾਈਜ਼ ਹੋ ਜਾਏ। ਹੁਣ ਇੱਕ ਹੋਰ ਬੜੀ ਸੋਹਣੀ ਤੁਹਾਨੂੰ ਗੱਲ ਦੱਸਾਂਗਾ। ਚਲੋ ਸਾਈਟ ਦੱਸਣ ਤੋਂ ਪਹਿਲਾਂ, 525 ਸਬਸਕ੍ਰਾਈਬਰ ਹੈਗੇ INA ਦੇ YouTube ਤੇ, 525। ਤੇ ਮੇਰੇ ਅੱਜ ਦੀ ਡੇਟ ਦੇ ਵਿੱਚ, ਹੰਕਾਰ ਨਹੀਂ ਕਰਦਾ, 24,500 ਹੈ। ਇਹਦਾ ਮਤਲਬ ਮੈਂ INA ਤੋਂ ਵੱਡਾ ਹੋ ਗਿਆ, ਮੈਨੂੰ ਲੋੜ ਹੀ ਨਹੀਂ INA ਦੀ। 24,500 ਵਾਲਾ, ਇਹਦਾ ਮਤਲਬ ਹੈ ਕਿ ਆਥੈਂਟਿਕ ਹੋ ਗਿਆ, ਉਹ ਜਿਸ ਮਰਜ਼ੀ ਨੂੰ ਝੂਠਾ ਕਹੀ ਜਾਵੇ। ਇਸ ਤਰ੍ਹਾਂ ਤਾਂ ਮੈਂ ਕਹਾਂਗਾ ਕਿ 5 ਲੱਖ ਵਾਲੇ ਬੈਠੇ ਆ, ਉਹ ਜ਼ਿਆਦਾ ਵਧੀਆ ਹੈ। ਨਹੀਂ, ਇਹਦਾ ਮਤਲਬ ਹੈ ਕਿ ਸਬਸਕ੍ਰਾਈਬਰ 525 ਹੈ ਉਹਦੇ, ਪਰ ਪੰਜਾਬ ਵਿੱਚ 5000 ਆਈਲੈਟਸ ਸੈਂਟਰ ਹੈ, ਉਹਨਾਂ ਨੇ ਸਬਸਕ੍ਰਾਈਬ ਤੱਕ ਨਹੀਂ ਕੀਤਾ ਉਹਦੇ ਚੈਨਲ ਨੂੰ, ਸਿਰਫ ਉਹਦੀ ਲੋਗੋ ਨੂੰ ਚੱਕ ਕੇ ਦੇ ਠੱਪਾ ਦੇ, ਉਹ ਵਾਲਾ ਕੰਮ। ਉਹ ਲੋਗੋ ਦਿੰਦਾ ਆਪਣਾ, ਉਹ ਕਹਿੰਦੇ ਲੋਗੋ ਲਗਾ ਲਓ ਸਰਟੀਫਿਕੇਟ ਤੇ, ਉਹ ਤੁਸੀਂ ਵੀ ਲਗਾ ਸਕਦੇ ਹੋ, ਇੱਕ ਰੇਹੜੀ ਵਾਲਾ ਵੀ ਲਗਾ ਸਕਦਾ। ਇੰਨੇ ਡਾਲਰ ਪੈਸੇ ਦਿਓ, 35 ਡਾਲਰ, ਮੈਂਬਰ ਬਣ ਜਾਓ, ਚਾਹੇ ਤੁਸੀਂ ਨੈਨੀ ਦੇ ਬਾਰੇ ਜਾਣਦੇ ਹੋ ਚਾਹੇ ਨਹੀਂ। ਹੁਣ ਤੁਹਾਨੂੰ ਦਿਖਾਉਂਦੇ ਆ ਕਿ INA ਨੇ ਅਖਬਾਰਾਂ 'ਚ ਵੀ ਐਡ ਦਿੱਤੀ ਹੈ ਕਿ ਲੋਕ ਮਿਸਰਿਪਰੈਜ਼ੈਂਟ ਕਰ ਰਹੇ ਆ ਸਾਨੂੰ। ਉਹਦੀ ਸਾਈਟ ਤੇ ਜਾਓ। ਆਓ ਜੀ ਸਰ ਜੀ।
ਇਹ ਉਹਦੀ ਸਾਈਟ ਹੈ INA ਦੀ, naini.org। ਇਹ ਮੇਰੀ ਸਾਈਟ ਨਹੀਂ ਹੈ, ਉਹਨਾਂ ਦੀ ਸਾਈਟ ਹੈ। ਉਹਨਾਂ ਨੇ ਮੈਂਬਰਸ਼ਿਪ ਤੇ ਜਾਓ ਉਹਨਾਂ ਦੀ ਔਰ ਨੀਚੇ ਚਲੇ ਜਾਓ, ਮੈਂਬਰਸ਼ਿਪ ਮਿਸਇੰਟਰਪ੍ਰੀਟਿੰਗ INA। ਆਹ ਦੇਖੋ, ਜਿਹੜੇ ਗਲਤ ਪ੍ਰਚਾਰ ਕਰ ਰਹੇ ਹੈ ਪਟਿਆਲੇ ਵਿੱਚ, ਪੰਜਾਬ ਵਿੱਚ, ਚੰਡੀਗੜ੍ਹ 'ਚ, ਮੋਹਾਲੀ ਵਿੱਚ, ਮੋਗਾ ਵਿੱਚ, ਹਰ ਡਿਸਟ੍ਰਿਕਟ ਦੇ ਵਿੱਚ ਗਲਤ ਪ੍ਰਚਾਰ ਹੋ ਰਿਹਾ। ਤਾਂ ਉਹ ਕਹਿੰਦੇ ਕਿ ਸਾਨੂੰ ਸਿੱਧਾ ਦੱਸੋ ਕਿ ਕਿਹੜਾ ਗਲਤ ਪ੍ਰਚਾਰ ਕਰ ਰਿਹਾ ਹੈ। info@naini.org। ਉਹ ਕਹਿੰਦੇ ਅਸੀਂ ਮੈਂਬਰਸ਼ਿਪ ਦਿੰਦੇ ਹਾਂ, ਅਗਰ ਤੁਸੀਂ ਕੋਈ ਨੈਨੀ ਹੋ ਜਾਂ ਨੈਨੀ ਨਾਲ ਸੰਬੰਧਿਤ ਕੁਝ ਵੀ ਹੋ। ਉਹਨਾਂ ਨੇ ਇੱਕ ਮੈਂਬਰ ਡਾਇਰੈਕਟਰੀ ਬਣਾਈ ਹੈ, ਨੀਚੇ ਉਹਨਾਂ ਨੇ ਲਿਖਿਆ ਹੈ ਕਿ INA individual, organization, agency, business can become, ਕੋਈ ਵੀ ਇੰਡੀਵਿਜੂਅਲ ਬਣ ਸਕਦਾ ਇਹਦਾ member. However, membership in INA, ਅਗਰ INA ਦੀ ਮੈਂਬਰਸ਼ਿਪ ਲਿੱਤੀ ਹੈ ਤਾਂ ਕੋਈ ਸਰਟੀਫਾਈ ਨਹੀਂ ਕਰਦੀ INA ਉਸ ਨੂੰ, ਅਪਰੂਵ ਨਹੀਂ ਕਰਦੀ। ਇਹਦਾ ਮਤਲਬ ਕੋਈ ਕਹਿੰਦਾ ਨਾ ਕਿ ਮੇਰੇ ਕੋਲ ਅਪਰੂਵਲ ਲੈਟਰ INA ਦੀ, ਆਹ ਸਾਫ਼ ਲਿਖਿਆ INA accept ਨਹੀਂ ਕਰਦੀ, ਸੈਂਕਸ਼ਨ ਨਹੀਂ ਕਰਦੀ, ਕ੍ਰੈਡੈਂਸ਼ੀਅਲ ਨਹੀਂ ਦਿੰਦੀ, ਉਹਨੂੰ ਕੋਈ ਮਾਰਕਸ਼ੀਟ ਨਹੀਂ ਦਿੰਦੀ ਜਿਹੜੀ ਕ੍ਰੈਡੈਂਸ਼ੀਅਲ ਦੀ, ਐਕ੍ਰੈਡਿਟ ਨਹੀਂ ਕਰਦੀ, ਐਕ੍ਰੈਡਿਟ ਹੁੰਦਾ ਰਿਕੋਗਨੀਸ਼ਨ, ਮਾਨਤਾ, ਇੰਡੋਰਸ ਨਹੀਂ ਕਰਦੀ, ਲਾਇਸੈਂਸ ਨਹੀਂ ਦਿੰਦੀ, ਅਥਾਰਟੀ ਨਹੀਂ ਦਿੰਦੀ ਕਿਸੇ ਤਰ੍ਹਾਂ। INA membership will no help, ਨਾ ਹੀ ਤੁਹਾਡਾ ਇਹ INA ਦੀ ਮੈਂਬਰਸ਼ਿਪ ਤੁਹਾਨੂੰ ਹੈਲਪ ਕਰੇਗੀ ਅਮਰੀਕਾ ਦਾ ਵੀਜ਼ਾ ਲਗਾਉਣ ਵਾਸਤੇ ਜਾਂ ਕਿਸੇ ਹੋਰ ਕੰਟਰੀ ਦਾ ਵੀਜ਼ਾ ਲਗਾਉਣ ਵਾਸਤੇ ਜਾਂ ਕੰਪਨੀ ਦੇ ਵਿੱਚ ਵੀਜ਼ਾ ਲਗਾਉਣ ਦਾ, ਇਮੀਗ੍ਰੇਸ਼ਨ ਵਾਸਤੇ, ਨੈਨੀ ਦੇ ਵਾਸਤੇ ਜਾਂ ਕਿਸੇ ਕੰਟਰੀ ਦੀ। ਆਰਗੇਨਾਈਜੇਸ਼ਨ, ਏਜੰਸੀਜ਼, ਆਰਗੇਨਾਈਜੇਸ਼ਨ ਏਜੰਸੀਆਂ ਨੂੰ ਮਨਾ ਕੀਤਾ ਗਿਆ ਹੈ for awarding certificate to individual who has completed the INA NANI। ਕਈ ਲੋਕ ਇਹ ਕਹਿ ਰਹੇ ਕਿ ਅਸੀਂ ਨਾ ਆਨਲਾਈਨ ਪੇਪਰ ਦਿੰਦੇ ਹਾਂ, ਤਾਂ ਉਹਨਾਂ ਨੇ ਕਿਹਾ ਏਜੰਸੀਆਂ ਨੂੰ ਮਨਾ ਕੀਤਾ ਗਿਆ ਹੈਗਾ, ਇੰਸਟੀਟਿਊਸ਼ਨਾਂ ਨੂੰ, ਆਰਗੇਨਾਈਜੇਸ਼ਨ ਨੂੰ, ਕਿ ਉਹ INA ਨੈਨੀ ਜਾਂ NCS basic skill assessment ਨੂੰ ਗਲਤ ਪ੍ਰਚਾਰ ਨਾ ਕਰਨ। ਤੇ ਉਹ ਗਲਤ ਪ੍ਰਚਾਰ ਕਰਦੇ ਆ। ਉਹਦਾ ਆਨਲਾਈਨ ਕੋਈ ਐਗਜ਼ਾਮ ਹੁੰਦਾ ਹੈ ਅਪਗ੍ਰੇਡੇਸ਼ਨ ਆਫ ਸਕਿੱਲਸ ਦਾ, ਉਹ ਹੀ ਕਹਿ ਦਿੰਦੇ ਆ ਕਿ ਆਹ ਦੇਖੋ, ਆਹ ਤਾਂ ਉੱਥੋਂ USA ਤੋਂ ਪ੍ਰਿੰਟ ਹੋ ਕੇ ਆਇਆ ਆਨਲਾਈਨ, ਆਪ INA ਕਹਿ ਰਹੀ ਹੈ। Anyone found to be guilty or participating in any illegal activity related to action above, INA membership ਅਸੀਂ ਉਹਦੀ ਕੱਟ ਦਾਂਗੇ। INA indemnify itself from legal proceeding, ਉਹਦੇ ਉੱਤੇ ਕਾਨੂੰਨੀ ਕਾਰਵਾਈ ਵੀ ਹੋਏਗੀ। ਹੁਣ ਤੁਸੀਂ ਦੇਖੋ ਅਖਬਾਰ ਦੀ ਕਟਿੰਗ, ਇਹ ਅਜੀਤ ਦੀ ਹੈ, ਇਹ ਦੂਸਰੇ ਹਿੰਦੀ ਅਖਬਾਰ ਦੀ ਹੈ। INA ਕਿਸੇ ਸੰਸਥਾ ਨੂੰ ਨੈਨੀ ਕੋਰਸ ਵਾਸਤੇ ਮਾਨਤਾ ਨਹੀਂ ਦਿੰਦੀ। ਆਹ ਦੇਖੋ, ਫੇਰ ਵੀ ਆਪ ਜੀ ਕੋਲ ਜ਼ਿਆਦਾ ਪੈਸੇ ਹੈਗੇ ਤਾਂ ਵੇਸਟ ਕਰੋ।
ਫਿਰ ਵੀ ਆਪ ਜੀ ਕੋਲ ਐਸੀ ਸੰਸਥਾ ਜਿਹਦੇ 525 ਜਾਂ 35 ਸਬਸਕ੍ਰਾਈਬਰ ਹੈ YouTube ਤੇ, ਤਾਂ ਅੱਜ ਤੁਸੀਂ ਕੋਈ ਪੰਜਾਬੀ ਦੇ ਵਿੱਚ ਆਪਣਾ ਚੈਨਲ ਬਣਾ ਲਓ, ਤੁਹਾਡੇ 525 ਸਬਸਕ੍ਰਾਈਬਰ ਤੋਂ ਵੱਧ ਹੀ ਹੋਣਗੇ। ਇੰਨੇ ਤਾਂ ਇਕੱਠੇ ਕਰ ਹੀ ਲਓਗੇ ਤੁਸੀਂ। ਤਾਂ ਦੋਸਤੋ, ਮੈਂ ਕੀ ਦੇਖਿਆ, ਬਹੁਤ ਸਾਰੇ ਨੈਨੀ ਇੰਸਟੀਚਿਊਟ ਫਾਈਲਿੰਗ ਵੀ ਕਰਦੇ ਆ ਤੇ ਜੌਬ ਫਿਕਸਿੰਗ ਵੀ ਕਰਦੇ ਆ। ਸਾਡਾ ਇੰਸਟੀਚਿਊਟ ਇਹਦੇ 'ਚ ਨਹੀਂ ਪੈਂਦਾ, ਕਦੀ ਕਦੀ ਨਹੀਂ ਪੈਂਦਾ। ਤਾਂ ਹੁਣ ਕੀ ਹੈ, ਮੰਨ ਲਓ ਇੱਕ ਨੈਨੀ ਇੰਸਟੀਚਿਊਟ ਕੰਸਲਟੈਂਸੀ ਦਾ ਕੰਮ ਵੀ ਕਰ ਰਿਹਾ, ਕੈਨੇਡਾ 'ਚ ਵੀ ਬੈਠੇ ਆ ਉਹਨਾਂ ਦੇ ਦਾਦੇ ਪੜਦਾਦੇ, ਉਹਨਾਂ ਕੋਲ ਕੋਈ ਚਲਾ ਗਿਆ ਨਾਨ INA ਵਾਲਾ ਇੰਸਟੀਚਿਊਸ਼ਨ, ਕਹਿੰਦੇ ਯਾਰ ਤੇਰੇ ਕੋਲ INA ਵਾਲਾ ਨਹੀਂ ਹੈ, 60,000 ਜਾਂ 80,000 ਤਾਂ ਹੋਰ ਲੱਗੇਗਾ, ਤੈਨੂੰ ਦੁਬਾਰਾ ਨੈਨੀ ਦਾ ਕੋਰਸ ਕਰਨਾ ਪਏਗਾ। ਇਹੋ ਜਿਹੇ ਬੰਦੇ ਕਦੀ ਨਾ ਕਦੀ ਤਾਂ ਊਠ ਪਹਾੜ ਤੋਂ ਨੀਚੇ ਆ ਹੀ ਜਾਂਦਾ। ਬਿਲਕੁਲ ਉਵੇਂ ਹੀ ਜਿਵੇਂ ਕੈਨੇਡਾ 'ਚ ਕਿਹਾ ਜਾਂਦਾ ਹੈ ਅਟਰੈਕਸ਼ਨ, ਜਿਵੇਂ ਅੱਜ ਕੱਲ੍ਹ ਕਰਦੇ ਜੀ, "No IELTS required for Canada", ਹਰ ਬੰਦਾ ਉਸ ਚੈਨਲ ਤੇ ਉਸ ਵੀਡੀਓ ਨੂੰ ਦੇਖੇਗਾ, ਪਤਾ ਨਹੀਂ ਕੀ ਬਾਅਦ 'ਚ ਪਤਾ ਨਹੀਂ ਕੀ ਗੋਲ ਮੋਲ ਕਰ ਦੇਣਗੇ ਕਿ ਟੂਰਿਸਟ ਵੀਜ਼ਾ ਬਾਰੇ ਗੱਲ ਕਰ ਰਹੇ ਸੀ, ਸਬਜੈਕਟ ਟੂ ਕੰਡੀਸ਼ਨ ਕਰਦਾ। ਤਾਂ ਦੋਸਤੋ, ਵਿਸ਼ਵਾਸ ਘੋਖਣਾ ਚਾਹੀਦਾ। ਸਾਇੰਸ ਹੈ ਨਾ ਜਿਹੜੀ, ਸਾਇੰਸ ਕੀ ਕਹਿੰਦੀ ਹੈ? ਜੋ ਦਿਖਦਾ ਹੈ ਨਾ, ਆਬਜ਼ਰਵੇਸ਼ਨ, ਐਕਸਪੈਰੀਮੈਂਟੇਸ਼ਨ ਵਿੱਚ ਜੋ ਦਿਖਦਾ ਹੈ, ਹਵਾ ਦਿਖਦੀ ਨਹੀਂ ਹੈ, ਪਰ ਐਕਸਪੈਰੀਮੈਂਟ 'ਚ ਤਾਂ ਪ੍ਰੋਡਿਊਸ ਕੀਤੀ ਜਾ ਸਕਦੀ ਹੈ, ਲੈਬੋਰਟਰੀ 'ਚ ਪ੍ਰੋਡਿਊਸ ਕਰ ਸਕਦੇ ਹੈ, ਮੈਥਮੈਟਿਕਲੀ ਉਹਨੂੰ ਪ੍ਰੂਵ ਕਰ ਸਕਦੇ ਆ। ਤਾਂ ਹੀ ਤਾਂ 36,000 ਕਿਲੋਮੀਟਰ ਸਕਿੰਟ ਦੀ ਐਸਕੇਪ ਵੈਲੋਸਿਟੀ ਹੈ ਫਿਜ਼ਿਕਸ ਦੇ ਵਿੱਚ। ਥਿਓਰੈਟੀਕਲੀ 36,000 ਚੀਜ਼ ਤੇ ਕੋਈ ਚੀਜ਼ ਕਿਲੋਮੀਟਰ ਪਰ ਸਕਿੰਟ ਤੇ ਭੇਜ ਦਿਓ, ਐਸਕੇਪ ਵੈਲੋਸਿਟੀ ਹੋ ਜਾਏਗੀ, ਅਰਥ ਦੇ ਚਾਰੋਂ ਤਰਫ ਜੀਓ ਸਟੇਸ਼ਨਰੀ ਆਰਬਿਟ ਦੇ ਵਾਂਗ ਘੁੰਮੇਗੀ ਸੈਟੇਲਾਈਟ ਵਾਂਗ। ਤਾਂ ਇਹਦਾ ਮਤਲਬ theoretically proved with data, experimentation, ਉਹਨੂੰ ਸਾਇੰਸ ਕਹਿੰਦੇ ਆ। Be scientific in yourself. Scientific ਬਣਨਾ ਸਿੱਖੋ, ਨਾ ਕਿ ਇੱਕ ਨੇ ਸੁਣਿਆ, ਇੱਕ ਨੇ ਕਹਿਤਾ ਕਿ ਧੰਨੋ ਧੰਨੋ ਜਿਹੜੀ ਹੈ ਸੰਤੋ ਹੈ, ਦੂਜੇ ਨੇ ਕਹਿਤਾ ਸੰਤੋ ਪੰਨੋ ਹੈ। ਬਸ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰੀਦਾ। ਯਾਦ ਰੱਖੋ, ਸੱਚ ਜਿਹੜਾ ਹੈਗਾ ਮਹੀਨੇ ਸਾਲਾਂ 'ਚ ਇੱਕ ਵਾਰੀ ਵਿਕਦਾ, ਝੂਠ ਤਾਂ ਜਿੰਨਾ ਮਰਜ਼ੀ ਵੇਚ ਲਓ, ਜਿੰਨਾ ਮਰਜ਼ੀ ਵੇਚ ਲਓ। ਤਾਂ ਦੋਸਤੋ, ਆਹ ਚੀਜ਼ ਰੱਬ ਨੇ ਨਾ ਆਪਾਂ ਨੂੰ ਦਿਮਾਗ ਸਭ ਤੋਂ ਉੱਪਰ ਦਿੱਤਾ, ਇਸੀ ਕਰਕੇ ਦਿੱਤਾ, ਪੈਰਾਂ 'ਚ ਨਹੀਂ ਦਿੱਤਾ। ਕਿਉਂ ਨਹੀਂ ਦਿੱਤਾ? ਕਿ ਇਹਦਾ ਪ੍ਰਯੋਗ ਪਹਿਲਾਂ ਕਰਨਾ, ਪੈਰ ਨੀਚੇ ਦਿੱਤੇ ਹੈ। ਫਿਰ ਵੀ ਅਗਰ ਆਪਣੀ ਅਕਲ ਜ਼ਿਆਦਾ ਪੈਸੇ ਨਾਲ ਗਿੱਟਿਆਂ 'ਚ ਆ ਜੇ, ਗਿੱਟੇ ਇਹ ਨੀਜ਼ ਵਾਲੇ ਹੈ, ਤਾਂ ਫਿਰ ਤੁਹਾਡੀ ਆਪਣੀ ਇੱਛਾ ਹੈ। ਧੰਨਵਾਦ। ਆਓ।